ਜਿਨ੍ਹਾਂ ਜਿਨ੍ਹਾਂ ਭੈਣ ਭਰਾਵਾਂ ਦੇ ਪੈਰਾਂ ਤੇ ਹੱਥਾਂ ਜਾਂ ਮੂੰਹ ਤੋਂ ਬਹੁਤ ਜ਼ਿਆਦਾ ਗਰਮੀ ਮਹਿਸੂਸ ਹੁੰਦੀ ਹੋਵੇ ਮਈ, ਜੂਨ, ਜੁਲਾਈ, ਅਗਸਤ ਮਹੀਨੇ, ਤਾਂ ਉਹ ਆਹ ਚੀਜ਼ ਬਿਲਕੁਲੋਂ ਨਾ ਖਾਣ, ਤਾਂ ਕਿ ਉਹਨਾਂ ਦੇ ਹੱਥਾਂ ਤੇ ਪੈਰਾਂ ਦੇ ਵਿੱਚੋਂ ਗਰਮੀ ਨਾ ਨਿਕਲੇ। ਕਿਉਂਕਿ ਤੁਸੀਂ ਸਭ ਜਾਣਦੇ ਹੋ, ਜ਼ਿਆਦਾ ਗਰਮੀ ਦਾ ਪੈਰਾਂ ਤੋਂ, ਹੱਥਾਂ 'ਚੋਂ ਮਹਿਸੂਸ ਹੋਣਾ ਇੱਕ ਵੱਡੀ ਬਿਮਾਰੀ, ਵੱਡੇ ਨੁਕਸ ਦਾ ਸੰਕੇਤ ਹੈ ਕਿ ਸਾਡੇ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਤਸੀਰ ਗਰਮ ਹੋ ਚੁੱਕੀ ਆ ਜਾਂ ਸਾਡੇ ਸਰੀਰ 'ਚ ਬਹੁਤ ਜ਼ਿਆਦਾ ਗਰਮੀ ਬਣ ਚੁੱਕੀ ਆ। ਤੇ ਜਦੋਂ ਇੰਨੀ ਜ਼ਿਆਦਾ ਗਰਮੀ ਹੈਗੀ ਆ ਤੇ ਪੈਰ ਤੇ ਹੱਥ ਸਾਨੂੰ ਇੱਕ ਸੁਨੇਹਾ ਦੇ ਰਹੇ ਆ ਕਿ ਕਿਹੜੀ ਚੀਜ਼ ਨਾ ਖਾਓ, ਜੇ ਖਾਧੀ ਗਈ ਤਾਂ ਫਿਰ ਬਹੁਤ ਜ਼ਿਆਦਾ ਨੁਕਸਾਨ ਹੋ ਜਾਵੇਗਾ, ਫਿਰ ਸਾਡੇ ਸਰੀਰ 'ਚ ਕੋਈ ਵੱਡੇ ਨੁਕਸ ਪੈਣ ਦੀ ਪੂਰੀ ਪੂਰੀ ਸੰਭਾਵਨਾ ਹੋ ਸਕਦੀ ਆ। ਇੱਥੋਂ ਤੱਕ ਵੀ ਹੋ ਸਕਦਾ ਕਿ ਮੌਤ ਤੱਕ ਵੀ ਹੋ ਜਾਵੇ। ਤਾਂ ਫਿਰ ਕਰਨਾ ਕੀ ਚਾਹੀਦਾ? ਜਦੋਂ ਵੀ ਇਹਨਾਂ ਮਹੀਨਿਆਂ 'ਚ ਜਿਨ੍ਹਾਂ ਜਿਨ੍ਹਾਂ ਭੈਣ ਭਰਾਵਾਂ ਨੂੰ ਗਰਮੀ ਮਹਿਸੂਸ ਹੁੰਦੀ ਹੋਵੇ ਮਈ, ਜੂਨ, ਜੁਲਾਈ, ਅਗਸਤ ਮਹੀਨਿਆਂ ਦੇ ਵਿੱਚ, ਉਹ ਆਪਣੀ ਸਬਜ਼ੀ 'ਚੋਂ ਸਭ ਤੋਂ ਘੱਟ ਮਸਾਲੇ ਦੀ ਵਰਤੋਂ ਕਰਨ, ਜਿਹਨੂੰ ਆਪਾਂ ਗਰਮ ਮਸਾਲਾ ਬੋਲਦੇ ਹਾਂ, ਉਹ ਆਪਣੀ ਸਬਜ਼ੀ 'ਚੋਂ ਨਾ ਮਾਤਰ ਪਾਉਣਾ ਸ਼ੁਰੂ ਕਰ ਦੇਣ। ਨੰਬਰ 2 ਦੇ ਉੱਪਰ ਉਹ ਆਪਣੇ ਖਾਣੇ ਦੇ ਵਿੱਚ ਜਿੱਦਾਂ ਕਈ ਵਾਰਾਂ ਕਾਲੀ ਮਿਰਚ, ਲਾਲ ਮਿਰਚ ਅਸੀਂ ਯੂਜ਼ ਕਰਦੇ ਹਾਂ ਆਪਣੀਆਂ ਸਬਜ਼ੀਆਂ ਦੇ ਵਿੱਚ, ਇਹਨੂੰ ਬਿਲਕੁਲੋਂ ਬੰਦ ਕਰ ਦੇਣ, ਇਹ ਨਾ ਖਾਣ, ਕਿਉਂਕਿ ਮਸਾਲੇ ਦੀ ਤਸੀਰ ਵੀ ਗਰਮ ਹੁੰਦੀ ਆ ਤੇ ਕਾਲੀ ਮਿਰਚ ਤੇ ਲਾਲ ਮਿਰਚ ਦੀ ਵੀ ਤਸੀਰ ਬਹੁਤ ਜ਼ਿਆਦਾ ਗਰਮ ਹੁੰਦੀ ਆ। ਇਸ ਤੋਂ ਇਲਾਵਾ ਉਹ ਕਦੀ ਵੀ ਜਿਹੜੀ ਫਰੈਸ਼ ਕਣਕ ਆਉਂਦੀ ਆ ਮਾਰਕੀਟ ਦੇ ਵਿੱਚ, ਜਿੱਦਾਂ ਨਵੀਂ ਕਣਕ ਨਿਕਲਦੀ ਆ, ਉਹਨੂੰ ਕਦੀ ਵੀ ਨਾ ਖਾਣ। ਉਹ ਪੁਰਾਣੀ ਕਣਕ ਖਾਣ ਜਿਹੜੀ 5-7 ਮਹੀਨੇ ਪੁਰਾਣੀ ਹੋਵੇ ਜਾਂ ਪਿਛਲੇ ਸਾਲ ਦੀ ਕਣਕ ਜਿਹੜੀ ਰੱਖੀ ਹੋਈ ਆ, ਉਹ ਹੀ ਖਾਣ, ਨਹੀਂ ਤਾਂ ਉਹਨਾਂ ਲਈ ਬਹੁਤ ਵੱਡਾ ਨੁਕਸਾਨ ਹੋ ਸਕਦਾ। ਦੂਸਰਾ, ਉਹ ਹਮੇਸ਼ਾ ਪਾਣੀ ਜਦੋਂ ਪੀਣਾ ਹੋਵੇ ਤਾਂ ਰਾਤ ਨੂੰ ਕੋਸ਼ਿਸ਼ ਕਰਨ ਕਿ ਉਹਦੇ ਵਿੱਚ ਕਤੀਰਾ ਗੂੰਦ ਘੋਲ ਲੈਣ। ਕਤੀਰਾ ਗੂੰਦ ਜਿਹੜੀ ਆ ਸਵੇਰੇ ਸ਼ਾਮਾਂ ਨੂੰ ਥੋੜ੍ਹੀ ਥੋੜ੍ਹੀ ਆਪਣੀ ਲੋੜ ਮੁਤਾਬਕ ਪੀਣ ਤੇ ਖੁੱਲ੍ਹਾ ਪਾਣੀ ਪੀਣ। ਹੋ ਸਕੇ ਤਾਂ ਖੱਟੀ ਲੱਸੀ ਪੀਣ। ਜੇ ਉਹਦੇ ਵਿੱਚ ਪਲੱਸ ਹੋ ਜਾਵੇ, ਜੇ ਕਿਤੇ ਮੱਝ ਦੀ ਲੱਸੀ ਹੋਵੇ ਤੇ ਚਾਟੀ ਵਾਲੀ ਲੱਸੀ ਹੋਵੇ, ਤਾਂ ਫਿਰ ਇਸ ਰੋਗ ਤੋਂ, ਇਸ ਦਰਦ ਤੋਂ ਇੱਕਦਮ ਛੁਟਕਾਰਾ ਮਿਲ ਸਕਦਾ ਆ, ਕਿਉਂਕਿ ਜਿਹੜੀ ਲੱਸੀ ਆ ਇਹਦੀ ਤਸੀਰ ਬਹੁਤ ਜ਼ਿਆਦਾ ਠੰਡੀ ਹੁੰਦੀ ਆ, ਤੁਸੀਂ ਸਭ ਜਾਣਦੇ ਹੋ। ਨਾਲ ਦੇ ਨਾਲ ਹੀ ਆਪਣੇ ਜਦੋਂ ਵੀ ਤੁਸੀਂ ਇਹਨਾਂ ਮਹੀਨਿਆਂ 'ਚ ਚਾਹ ਪੀਣੀ ਆ ਤੇ ਗੁੜ ਵਾਲੀ ਪੀਓ, ਕਿਉਂਕਿ ਗੁੜ ਦੀ ਤਸੀਰ ਵੀ ਠੰਡੀ ਹੁੰਦੀ ਆ ਤੇ ਜਿਹਦੇ ਨਾਲ ਸਰੀਰ ਵਿੱਚ ਇੱਕ ਠੰਡਕ ਮਹਿਸੂਸ ਹੁੰਦੀ ਆ। ਇਸ ਤੋਂ ਇਲਾਵਾ ਕਦੀ ਵੀ ਵਿਆਹ ਸ਼ਾਦੀ ਵਿੱਚ ਤੁਸੀਂ ਜਾਂਦੇ ਹੋ, ਉਹਦੇ ਵਿੱਚ ਜੇ ਤੁਹਾਨੂੰ ਕੋਈ ਕੜਾਹ ਪ੍ਰਸ਼ਾਦ ਦੇ ਵਿੱਚ ਤੁਹਾਨੂੰ ਬਦਾਮ ਵਿੱਚ ਮਿਲਦੇ ਨੇ, ਖੋਪੇ ਦੀਆਂ ਗਿਰੀਆਂ ਮਿਲਦੀਆਂ ਨੇ ਜਾਂ ਕੋਈ ਹੋਰ ਮੁਨੱਕੇ ਮਿਲਦੇ ਨੇ, ਉਹ ਭੁੱਲ ਕੇ ਵੀ ਨਾ ਖਾਓ ਉਹ ਪ੍ਰਸ਼ਾਦ ਜਾਂ ਉਹ ਚੀਜ਼ ਜਾਂ ਉਹ ਸਬਜ਼ੀ। ਕਈ ਤਾਂ ਲੋਕ ਸਬਜ਼ੀਆਂ ਤੱਕ ਵਿੱਚ ਵੀ ਬਦਾਮ ਪਾ ਦਿੰਦੇ ਨੇ। ਕਿਰਪਾ ਕਰਕੇ ਮਈ, ਜੂਨ, ਜੁਲਾਈ, ਅਗਸਤ ਮਹੀਨੇ ਵਿੱਚ ਇਹ ਚੀਜ਼ਾਂ ਉਹ ਲੋਕ ਬਿਲਕੁਲ ਨਾ ਖਾਣ, ਜੇ ਉਹ ਚਾਹੁੰਦੇ ਨੇ ਕਿ ਉਹਨਾਂ ਨੂੰ ਗਰਮੀ ਤੋਂ ਰਾਹਤ ਮਿਲੇ। ਨਾਲ ਦੀ ਨਾਲ ਹੀ ਉਹ ਜ਼ਿਆਦਾਤਰ ਹੋ ਸਕੇ ਚੰਗੇ ਸੈਂਡਲ ਅੰਦਰ ਬਾਹਰ ਦਫ਼ਤਰ 'ਚ ਜਾਣਾ ਹੋਵੇ, ਬਿਜ਼ਨਸ ਤੇ ਜਾਣਾ ਹੋਵੇ, ਘਰ 'ਚ ਰਹਿਣਾ ਹੋਵੇ ਤਾਂ ਉਹ ਪਾ ਕੇ ਰੱਖਣ, ਬਿਲਕੁਲ ਜੁੱਤੀ ਨਾ ਪਾਉਣ। ਨਾਲ ਦੀ ਨਾਲ ਜਦੋਂ ਵੀ ਉਹਨਾਂ ਨੂੰ ਸ਼ਾਮਾਂ ਨੂੰ ਟਾਈਮ ਮਿਲੇ ਤੇ ਉਹ ਨੰਗੀ ਮਿੱਟੀ ਤੇ, ਜਿਹਨੂੰ ਆਪਾਂ ਕੱਚੀ ਮਿੱਟੀ ਜਾਂ ਫ੍ਰੀ ਦੀ ਮਿੱਟੀ ਕਹਿ ਦਿੰਦੇ, ਕੁਛ ਵੀ ਕਹਿ ਲਓ ਜਾਂ ਕੱਲੀ ਮਿੱਟੀ ਸ਼ਬਦ ਵੀ ਵਰਤ ਲਓ, ਉਹਦੇ ਤੇ ਨੰਗੇ ਪੈਰੀਂ ਜ਼ਰੂਰ ਤੁਰਨ। ਉਹਦੇ ਨਾਲ ਉਹਨਾਂ ਦੇ ਸਰੀਰ 'ਚ ਇੱਕ ਗ੍ਰੈਵਿਟੀ ਜਿਹੜੀ ਆ ਉਹ ਚਾਰਜ ਹੋਏਗੀ, ਜਿਹੜੀ ਉਹਨਾਂ ਦੇ ਸਰੀਰ ਨੂੰ ਬਹੁਤ ਵੱਡੀ ਠੰਡਕ ਦੇਵੇਗੀ। ਕਿਉਂਕਿ ਜਦੋਂ ਸਾਡੇ ਪੈਰਾਂ 'ਚ ਬਹੁਤ ਜ਼ਿਆਦਾ ਗਰਮੀ ਹੁੰਦੀ ਆ, ਹੱਥਾਂ 'ਚ ਬਹੁਤ ਜ਼ਿਆਦਾ ਗਰਮੀ ਹੁੰਦੀ ਆ, ਤੇ ਸਮਝ ਲੈਣਾ ਚਾਹੀਦਾ ਕਿ ਸਾਡੇ ਸਰੀਰ 'ਚ ਬਵਾਸੀਰ ਦਾ ਰੋਗ ਵੀ ਲੱਗ ਸਕਦਾ ਆ, ਕਿ ਜਿਹਦੇ ਨਾਲ ਸਾਨੂੰ ਬਹੁਤ ਵੱਡੀ ਬਿਮਾਰੀ 'ਚ ਆਪਾਂ ਫਸ ਸਕਦੇ ਹਾਂ। ਤੇ ਨਾਲ ਦੀ ਨਾਲ ਹੋ ਸਕੇ ਤਾਂ ਇਹਨਾਂ ਮਹੀਨਿਆਂ ਦੇ ਵਿੱਚ ਅੰਬ ਘੱਟ ਤੋਂ ਘੱਟ ਖਾਓ, ਅੰਗੂਰ ਘੱਟ ਤੋਂ ਘੱਟ ਖਾਓ, ਕਿਉਂਕਿ ਇਹ ਜਿਹੜਾ ਖਰਬੂਜਾ ਵਾ ਉਹ ਵੀ ਇੱਕਦਮ ਜੇ ਮਾਰਕੀਟ 'ਚੋਂ ਲੈ ਕੇ ਇੱਕਦਮ ਨਾ ਖਾਓ, ਇਹਦੇ ਨਾਲ ਵੀ ਤੁਹਾਨੂੰ ਬਹੁਤ ਵੱਡੀਆਂ ਮੁਸ਼ਕਲਾਂ ਖੜ੍ਹੀਆਂ ਹੋ ਸਕਦੀਆਂ ਨੇ। ਮੇਰੇ ਭੈਣ ਭਰਾ ਪੜ੍ਹੇ ਲਿਖੇ ਤੇ ਸੂਝਵਾਨ ਨੇ। ਮੇਰਾ ਫਰਜ਼ ਸੀ ਕਿ ਮੈਂ ਆਪਣੇ ਭੈਣ ਭਰਾਵਾਂ ਦੇ ਨਾਲ ਗੱਲ ਸਾਂਝੀ ਕਰਾਂ। ਮੈਨੂੰ ਤੁਹਾਡੇ ਨਾਲ ਗੱਲ ਸਾਂਝੀ ਕਰਕੇ ਬਹੁਤ ਚੰਗਾ ਲੱਗਦਾ। ਤੇ ਇੰਜ ਦੀਆਂ ਬਹੁਤ ਸਾਰੀਆਂ ਵੀਡੀਓਜ਼, ਮਈ, ਜੂਨ, ਜੁਲਾਈ, ਅਗਸਤ ਮਹੀਨੇ ਨਾਲ ਸੰਬੰਧਿਤ ਵੀਡੀਓਜ਼ ਜਿਹੜੀਆਂ ਨੇ, ਉਹ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ, ਜਿਨ੍ਹਾਂ ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ। ਲੱਖਾਂ 'ਚ ਮੇਰੇ ਭੈਣ ਭਰਾ ਮੇਰੇ ਨਾਲ ਜੁੜ ਚੁੱਕੇ ਨੇ, ਮੈਂ ਉਹਨਾਂ ਨਾਲ ਜੁੜ ਚੁੱਕਾ ਹਾਂ, ਜਿਹਦੇ ਲਈ ਮੈਂ ਤੁਹਾਡਾ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਤੇ ਰੱਬ ਸੋਹਣੇ ਅਗਾੜੀ ਅਰਦਾਸ ਕਰਦਾ ਕਿ ਤੁਸੀਂ ਸਦਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।